ਮੇਰਾ ਨਾਮ ਪੁਨੀਤ ਹੈਗਾ। ਹਾਂ, ਮੇਰੀ ਬੇਟੀ ਪ੍ਰਗਤੀ ਹੈ, ਉਹ ਗਈ ਸੀ ਇੱਥੇ ਐਸਡੀ ਕਾਲਜ ਕਾਹਨੂੰਵਾਨ ਰੋਡ ਪੜ੍ਹਦੀ ਹੈ। ਇਹ ਸੋਮਵਾਰ ਸਵੇਰੇ ਨੌਂ ਵਜੇ ਗਈ ਸੀ, ਬੇਟਾ ਛੱਡ ਕੇ ਆਇਆ ਸੀ। ਜਦੋਂ ਉਹਨੂੰ ਦੋ ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ ਉਹ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਉਹ ਕਾ- ਮਤਲਬ ਕਿ ਘਰ ਚਲੇ ਗਈ ਹੈ, ਪਰ ਉਹ ਘਰ ਨਹੀਂ ਪਹੁੰਚੀ। ਫਿਰ ਉਹਦੇ ਅਸੀਂ ਉੱਥੇ ਕਾਲਜ 'ਚ ਜਾ ਕੇ ਦੁਬਾਰਾ ਪੁੱਛਿਆ ਤੇ ਉਹਨਾਂ ਨੇ ਸਾਨੂੰ ਰਿਕਾਰਡਿੰਗ ਕੱਢ ਕੇ ਦਿਖਾਈ ਸੀ ਕਿ ਇਹ ਦੇਖੋ, ਈ ਰਿਕਸ਼ਾ 'ਚ ਬਹਿ ਕੇ ਉਹ ਇੱਥੋਂ ਸਾਢੇ ਗਿਆਰਾਂ ਵਜੇ ਚਲੇ ਗਈ ਹੈ। ਦੋ ਵਜੇ ਅਸੀਂ ਬੇ- ਬੇਟਾ ਜਾਂਦਾ ਲੈਣ ਉਹਨੂੰ, ਦੋ ਵਜੇ ਬੇਟਾ ਲੈਣ ਗਿਆ ਉੱਥੇ ਤੇ ਜਦੋਂ ਉੱਥੇ ਪਹੁੰਚਿਆ ਵਾ ਤੇ ਉੱਥੇ ਉਹ ਨਹੀਂ ਸੀ ਹੈਗੀ। ਉਹਨਾਂ ਨੇ ਸਿਕਿਉਰਿਟੀ ਗਾਰਡ ਨੂੰ ਪੁੱਛਿਆ, ਸਿਕਿਉਰਿਟੀ ਗਾਰਡ ਨੇ ਦੱਸਿਆ ਕਿ ਸਾਢੇ ਗਿਆਰਾਂ ਵਜੇ ਉਹ ਮੇਰੇ ਖਿਆਲ ਈ ਰਿਕਸ਼ਾ 'ਚ ਬਹਿ ਕੇ ਚਲੇ ਗਈ ਆ। ਅਸੀਂ ਉਸ ਦੌਰਾਨ ਸਾਰੀ ਉੱਥੇ ਸਕੂਲ ਕਾਲਜ 'ਚ ਛਾਣਬੀਨ ਕਰਨ ਲੱਗ ਪਏ। ਫਿਰ ਉਹਨਾਂ ਨੇ ਆਪਣੇ ਕਾਲਜ ਵਾਲਿਆਂ ਨੇ, ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈ ਹੈ ਸਾਨੂੰ। ਰਿਕਾਰਡਿੰਗ ਚੈੱਕ ਕਰਾ ਕੇ ਦੱਸਿਆ ਕਿ ਆਹ ਦੇਖੋ, ਇਹ ਲੜਕੀ ਬਹਿ ਕੇ ਈ ਰਿਕਸ਼ਾ 'ਚ ਜਾ ਰਹੀ ਹੈ। ਉਸ ਦੌਰਾਨ ਅਸੀਂ ਉਹ ਸਾਰੇ ਈ ਰਿਕਸ਼ਾ ਦੇ ਪਿੱਛ- ਮਤਲਬ ਕਿ ਸਾਰਾ ਪਤਾ ਕੀਤਾ। ਉਹ ਈ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਉਹਨੂੰ ਹਨੂੰਮਾਨ ਚੌਕ ਉਤਾਰਿਆ। ਫਿਰ ਉਹਦੇ ਬਾਅਦ ਅਸੀਂ ਸਾਰਾ ਮਤਲਬ ਕਿ ਜਿੰਨੇ ਤਿਬੜੀ ਰੋਡ ਤੇ ਕੈਮਰੇ ਹੈਗੇ ਆ, ਉਹ 'ਤੇ ਛਾਣਬੀਨ ਕਰਨੀ ਸ਼ੁਰੂ ਕੀਤੀ ਆ। ਸੋਮਵਾਰ ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦਿੱਤੀ ਆ। ਪੁਲਿਸ ਵਾਲੇ ਆਏ ਸੀ, ਉਹਨਾਂ ਨੇ ਗੱਲਬਾਤ ਕੀਤੀ ਹੈ, ਇੱਕ ਘੰਟਾ ਸਾਡੇ ਨਾਲ ਰਹੇ ਆ, ਥੋੜੀ ਉਹਨਾਂ ਨੇ ਛਾਣਬੀਨ ਕੀਤੀ ਹੈ। ਉਹ ਬਾਅਦ ਉਸ ਤੋਂ ਬਾਅਦ ਨਹੀਂ ਸਾਡੇ ਕੋਲ ਆਏ। ਗੱਲਬਾਤ ਨਹੀਂ ਹੋਈ ਹੈਗੀ ਉਹਦੇ ਨਾਲ। ਸਿਰਫ ਉਹਦੇ ਆਪਣੇ ਕਾਲਜ ਵਿੱਚ ਇੱਕ ਸਬਜੈਕਟ 'ਚ ਨੰਬਰ ਘੱਟ ਆਏ ਸੀ, ਉਹਦੇ ਬਾਰੇ ਉਹਨਾਂ ਨੇ ਮਤਲਬ ਕਿ ਅਸੀਂ ਉਹਨੂੰ ਘਰ ਕਿਹਾ ਸੀ ਕਿ ਬੇਟਾ, ਆਰਾਮ ਨਾਲ ਪੜ੍ਹੀਦਾ, ਇਦਾਂ ਕਲਾਸ ਨਹੀਂ ਕਰਨੀ, ਤੂੰ ਨਹੀਂ ਪੜ੍ਹ ਸਕਦੀ, ਘਰ ਟਿਊਸ਼ਨ ਰੱਖ ਲੈ। ਹਾਂ ਹਾਂ ਤੇ ਉਹ ਉਹ ਮਤਲਬ ਕਿ ਉਹਨੇ ਦੁਬਾਰਾ ਉੱਥੇ ਕਾਲਜ ਜਾ ਗੱਲ ਕਿਸੇ ਬੱਚੇ ਨਾਲ ਗੱਲ ਕੀਤੀ ਹੈਗੀ ਆ। ਉਹਨੇ ਸਾਨੂੰ ਦੱਸਿਆ ਬੱਚੇ ਨੇ ਕਿ ਇਹ ਗੱਲ ਤੋਂ ਥੋੜੀ ਉਹ ਮ- ਮਨ ਨੂੰ ਗੱਲ ਹੈਗੀ ਆ ਉਹਦੇ। ਤੇ ਉਹਦੇ ਬਾਅਦ ਉਹ ਅਸੀਂ ਕੱਲ ਕੈਮਰੇ ਚੈੱਕ ਕੀਤੇ ਤਿਬੜੀ ਰੋਡ ਦੇ ਉੱਤੇ, ਕੋਈ ਚਾਰ ਪੰਜ ਕੈਮਰੇ ਚੈੱਕ ਕੀਤੇ। ਉਹਦੇ ਵਿੱਚ ਈ ਰਿਕਸ਼ਾ 'ਚ ਪਹਿਲਾਂ ਬੱਸ ਸਟੈਂਡ ਗਏ ਆ, ਬੱਸ ਸਟੈਂਡ ਤੋਂ ਵਾਪਸ ਆਏ ਆ। ਉੱਥੇ ਅਹ, ਮਤਲਬ ਕਿ ਉਹਨਾਂ ਨੇ ਦੋ ਲੜਕੀਆਂ ਉੱਥੇ ਬੱਸ ਸਟੈਂਡ ਤੇ ਉਤਾਰੀਆਂ, ਇਹ ਈ ਰਿਕਸ਼ਾ 'ਚ ਬਹਿ ਕੇ ਗੁਰਦਾਸਪੁਰ ਵਾਪਸ ਆਈ ਹੈ। ਉਹਦੇ ਦੌਰਾਨ ਇੱਕ ਸਿੰਘ ਫਾਊਂਡੇਸ਼ਨ ਹੈਗੀ ਆ, ਉਹਨਾਂ ਦੇ ਕੈਮਰੇ ਚੈੱਕ ਕੀਤੇ ਸੀ। ਉਹਦੇ ਵਿੱਚ ਬਿਲਕੁਲ ਕਲੀਅਰ ਉਹ ਈ ਰਿਕਸ਼ਾ 'ਚ ਬੈਠੀ ਹੋਈ ਹੈ, ਵਾਪਸ ਆ ਰਹੀ ਹੈ। ਉਸ ਤੋਂ ਬਾਅਦ ਵੀ ਮਾਰਟ ਲਾਗੇ ਆ ਕੇ ਉਹ ਵੀ ਰਿਕਸ਼ਾ 'ਚ ਫਿਰ ਅਸੀਂ ਚੈੱਕ ਕੀਤਾ ਉਹਨਾਂ ਦਾ ਅਹ, ਵੀ- ਸਾਰਾ ਵੀਡੀਓ, ਉਹਦੇ ਵਿੱਚ ਵੀ ਉਹ ਈ ਰਿਕਸ਼ਾ 'ਚ ਬੈਠੀ ਹੋਈ ਹੈ। ਪਰ ਜਦੋਂ ਉਸ ਤੋਂ ਅੱਗੇ ਆ ਜਾਓ ਹਨੂੰਮਾਨ ਚੌਂਕ ਤੱਕ, ਉਸ ਤੋਂ ਅੱਗੇ ਈ ਰਿਕਸ਼ਾ ਖਾਲੀ ਹੋ ਗਿਆ, ਉਹਦੇ ਵਿੱਚ ਉਹ ਦੁਬਾਰਾ ਨਹੀਂ ਬੈਠੀ ਨਜ਼ਰ ਆਈ ਸਾਨੂੰ। ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਡੀ ਇਹ 'ਤੇ ਮਦਦ ਕੀਤੀ ਜਾਏ ਕਿ ਜੋ ਵੀ ਇਹ ਬਣਦੀ ਕਾਰਵਾਈ ਹੈ ਉਹ ਕਰਨ, ਆ ਕੇ ਉਹ ਚੈੱਕ ਕਰਨ, ਬੇਟੀ ਮੱਕੀ ਲੱਭਣ ਕਿੱਥੇ ਹੈਗੀ ਹੈ, ਕਿੱਥੇ ਨਹੀਂ। ਅਸੀਂ ਆਪਣੇ ਲੈਵਲ ਤੇ ਪੂਰੀ ਕੋਸ਼ਿਸ਼ ਕਰਦੇ ਪਏ ਲੱਭਣ ਦੀ, ਪਰ ਸਾਨੂੰ ਅਜੇ ਤੱਕ ਕੋਈ ਉਹਦਾ ਸੁਰਾਗ ਨਹੀਂ ਮਿਲਿਆ ਹੈਗਾ। ਸੋਮਵਾਰ ਦੇ ਗੁੰਮ ਹੋਈ ਹੈ, ਅੱਜ ਬੁੱਧਵਾਰ ਹੋ ਗਿਆ, ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਹੈ, ਕਿੱਥੇ ਨਹੀਂ ਹੈਗੀ। ਕੁੜੀ ਦੀ ਵੀਹ ਸਾਲ ਏਜ ਹੈਗੀ ਆ। ਉਹ ਆਪਣੀ ਯੂਨੀਫਾਰਮ ਦੇ ਵਿੱਚ ਹੈਗੀ ਆ, ਬਲੈਕ ਰੰਗ ਦੀ ਪੈਂਟ ਪਾਈ ਹੈ, ਵਾਈਟ ਸ਼ਰਟ ਪਾਈ ਹੈ, ਸਪੋਰਟ ਸ਼ੂਜ਼ ਪਾਏ ਉਹਨੇ ਬਲੈਕ ਕਲਰ ਦੇ, ਔਰ ਇੱਕ ਆਪਣਾ ਬੁੱਕਸ ਆਪਣਾ ਬੁੱਕਸ ਦਾ ਉਹਦਾ ਗੇਟ ਬੈਗ ਉਹਦੇ ਮੋਢੇ ਦੇ ਉੱਪਰ ਹੈਗਾ ਨਾਲ ਹੀ। ਮੇਰਾ ਨੰਬਰ ਹੈਗਾ ਅੱਠ ਤਿੰਨ ਛੇ ਜ਼ੀਰੋ ਨੌਂ ਪੰਜ ਦੋ ਇੱਕ ਜ਼ੀਰੋ ਜ਼ੀਰੋ।
ਉਹਦੀ ਮਦਰ ਹੈਗੀ ਆ। ਮੇਰਾ ਨਾਮ ਜਾਨਵੀ ਰਾਏ ਹੈ ਤੇ ਮੇਰੀ ਬੇਟੀ ਆ ਉਹ ਪ੍ਰਗਤੀ ਰਾਏ, ਤੇ ਕਾਲਜ ਗਈ ਸੀ ਮੰਡੇ ਨੂੰ। ਅ, ਬੇਟਾ ਨੌਂ ਵਜੇ ਕਾਲਜ ਜਾਂਦੀ ਸੀ ਤੇ ਦੋ ਵੱਜ ਕੇ ਪੱਚੀ ਮਿੰਟ ਤੱਕ, ਢਾਈ ਵਜੇ ਤੱਕ ਘਰ ਆ ਜਾਂਦੀ ਸੀ ਬ੍ਰਦਰ ਨਾਲ। ਉਹਨਾਂ ਨੇ ਬਸ ਉਹੀ ਵੀਡੀਓ ਦੇਖੀ ਹੈ ਕਿ ਕੁੜੀ ਉਸ ਤਰ੍ਹਾਂ ਤੇ ਪੂਰੇ ਦੋ ਵੱਜ ਕੇ ਤੇ ਦਸ ਮਿੰਟ ਤੇ ਡੇਲੀ ਕਾਲਜ ਛੁੱਟੀ ਹੁੰਦੀ ਸੀ। ਉਸ ਦਿਨ ਉਹਨਾਂ ਦੀ ਇੱਕ ਦਿਨ ਪਹਿਲਾਂ ਫੇਅਰਵੈੱਲ ਹੋਈ ਹੈ, ਦੂਸਰੇ ਦਿਨ ਉਹਨਾਂ ਦੇ ਮਤਲਬ ਕਿ ਰੋਲ ਨੰਬਰ ਮਿਲੇ ਸੀ। ਉਹ ਉਹਨੇ ਬੇਟੀ ਨੇ ਸਾਨੂੰ ਘਰ ਨਹੀਂ ਦੱਸਿਆ ਕਿ ਅੱਜ ਮੈਨੂੰ ਰੋਲ ਨੰਬਰ। ਉਸ ਦਿਨ ਕੁੜੀਆਂ ਵੀ ਬਹੁਤ ਘੱਟ ਆਈਆਂ ਸੀ ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ ਗਿਆਰਾਂ ਵਜੇ ਨਿਕਲ ਆਈਆਂ ਤੇ ਉਹ ਵੀ ਫਿਰ ਕਾਲਜ ਤੋਂ ਨਿਕਲ ਆਈ। ਤੇ ਸਾਨੂੰ ਨਹੀਂ ਨਾ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ ਗਿਆਰਾਂ ਵਜੇ ਛੁੱਟੀ ਹੋਣੀ ਹੈ ਜਾਂ ਪਾਪਾ ਜਾਂ ਭਈਆ ਮੈਨੂੰ ਗਿਆਰਾਂ ਵਜੇ ਛੁੱਟੀ ਹੋਣੀ ਆ। ਸਾ- ਇਹ ਅਸੀਂ ਦੋ ਵੱਜ ਗਏ ਤੇ ਬੇਟਾ ਦਸ ਮਿੰਟ ਤੇ ਗਿਆ ਆ, ਗਾਰਡ ਨੇ ਕਿਹਾ ਕਿ ਤੁਹਾਡੀ ਕੁੜੀ ਚਲੇ ਗਈ ਹੈ, ਸਿਕਿਉਰਿਟੀ ਗਾਰਡ ਜਿਹੜਾ ਗੇਟ ਤੇ ਹੁੰਦਾ। ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੜੀਆ ਉਦੋਂ ਦੀ ਆਈ ਨਹੀਂ, ਘਰ ਵਾਪਸ ਆਈ ਨਹੀਂ ਹੈ। ਬਸ ਕੁਛ ਨਹੀਂ, ਕਾਲਜ ਪਾਰਟੀ ਦੀ ਗੱਲ ਕੀਤੀ ਹੈ, ਮੰਮਾ ਕੁੜੀਆਂ ਨੇ ਸਾੜੀ ਬੰਨੀ ਹੋਈ ਸੀ, ਸਾਡੇ ਕਾਲਜ ਇਦਾਂ ਦੀ ਪਾਰਟੀ ਹੋਈ ਹੈ, ਬਸ ਇਦਾਂ ਸਾਰੀਆਂ ਗੱਲਾਂ ਕੀਤੀਆਂ। ਹਾਂਜੀ, ਕੋਈ ਓਦਾਂ ਕੋਈ ਗੁੱਸਾ ਨਹੀਂ, ਕੋਈ ਕੁਛ ਨਹੀਂ, ਥੋੜਾ ਜਿਹਾ ਰੋਈ ਸੀ ਬਸ। ਭਰਾ ਨੇ ਵੀ ਸਮਝਾਇਆ ਕਿ ਜੇ ਤੂੰ ਰੈਗੂਲਰ ਇੱਕ ਤੂੰ ਪੇਪਰ ਖਾਲੀ ਛੱਡ ਆਈ ਵੀ ਪੇਪਰ ਕਰਕੇ ਆਣਾ, ਐਗਜ਼ਾਮ ਦੇ ਕੇ ਆਣਾ ਸੀ, ਕੁਛ ਨਾ ਕੁਛ ਲਿਖ ਕੇ ਆਣਾ ਸੀ। ਬਸ ਇੰਨੀ ਗੱਲ ਹੋਈ ਹੈ, ਹੋਰ ਕੋਈ ਹੱਥ ਨਹੀਂ ਚੁੱਕਿਆ, ਕੋਈ ਕਦੀ ਮਾਰਿਆ ਕੁੱਟਿਆ ਨਹੀਂ। ਬਹੁਤ ਪਿਆਰ ਕਰਨੇ ਅਸੀਂ ਆਪਣੀ ਬੇਟੀ ਨੂੰ ਸਾਰੇ ਜਣੇ। ਸਾਡੇ ਚਾਚਾ ਜੀ ਆ ਨਾਲ, ਉਹਨਾਂ ਦੀਆਂ ਬੇਟੀਆਂ ਉਹਦੇ ਨਾਲ ਬੜੀ ਕਲੋਜ਼ ਫਰੈਂਡ ਹੈ ਉਹ ਉਹ ਸਾਰਾ ਦਿਨ ਇੱਕੋ ਘ- ਬੈਠੀਆਂ ਰਹਿੰਦੀਆਂ ਇਕੱਠੀਆਂ ਹੀ।
ਕਿੱਥੇ ਰਹਿੰਦੇ ਸੀ ਤੁਸੀਂ?
ਅਸੀਂ ਸੈਕਟਰੀ ਮਹੱਲਾ ਰਹਿੰਦੇ ਆ। ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਬ- ਮੰਗ ਕਰਦੇ ਹਾਂ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਬਹੁਤ ਪਰੇਸ਼ਾਨ ਆ, ਤਿੰਨ ਦਿਨ ਹੋ ਗਿਆ ਅਸੀਂ ਫਿਰਦੇ। ਸਵੇਰ ਸੱਤ ਵਜੇ ਤੋਂ ਸਾਰੇ ਰਿਸ਼ਤੇਦਾਰ, ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ। ਜਿੰਨੂੰ ਵੀ ਪਤਾ ਲੱਗਾ, ਹੱਥ ਜੋੜ ਕੇ ਮੈਂ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਫੋਰਮ ਕਰਨ। ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਆ, ਜਿੱਥੇ ਵੀ ਕਿਸੇ ਨੂੰ ਸਾਡੀ ਕੁੜੀ ਲੱਭਦੀ ਆ ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ। ਕਿਸੇ ਦੇ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣਾ ਆਣ ਕੇ, ਅਸੀਂ ਬਹੁਤ ਪਰੇਸ਼ਾਨ ਆ।
ਅ, ਸਾਡੇ ਇੱਕ ਮਾਮਲਾ ਧਿਆਨ ਦੇ ਵਿੱਚ ਆਇਆ ਜਿਹਦੇ ਵਿੱਚ ਇੱਕ ਪ੍ਰਗਤੀ ਨਾਂ ਦੀ ਲ- ਬੱਚੀ ਹੈ ਜਿਹੜੀ ਸੈਕੰਡ ਈਅਰ ਦੇ ਵਿੱਚ ਪੜ੍ਹਦੀ ਹੈ ਐਸਡੀ ਕਾਲਜ ਦੇ ਵਿੱਚ। ਉਹਦੀ ਮਿਸਿੰਗ ਦੀ ਰਿਪੋਰਟ ਸਾਡੇ ਕੋਲ ਦਰ- ਦਰਜ ਕਰਾਈ ਗਈ ਹੈ, ਜਿਹਦੀ ਮਿਸਿੰਗ ਦੀ ਰਿਪੋਰਟ ਦਰਜ ਕਰਕੇ ਅਸੀਂ ਇਸ਼ਤਿਹਾਰ ਜਾਰੀ ਕਰ ਦਿੱਤਾ। ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਜਿਸ ਲਾਸਟ ਵਾਲਾ ਸੀਨ ਪੁਆਇੰਟ ਹੈ, ਉੱਥੋਂ ਸੀਸੀਟੀਵੀ ਜਿਹੜੇ ਸਾਰੇ ਚੈੱਕ ਕਰਕੇ ਤੇ ਉਹਨਾਂ ਨੂੰ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੋਈ ਮਾਮਲਾ ਵੀ ਦਰਜ ਕੀਤਾ ਗਿਆ?
ਨਹੀਂ, ਅਹ ਲੜਕੀ ਬਾਲਗ ਹੈ। ਫਿਲਹਾਲ ਤਾਂ ਅਸੀਂ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕੀਤੀ ਹੈ। ਬਾਕੀ ਅੱਗੇ ਫਿਊਚਰ 'ਚ ਕੀ ਆਂਦਾ, ਇਨਵੈਸਟੀਗੇਟ ਕਰਕੇ ਫਿਰ ਦੇਖ ਲਾਂਗੇ।
ਕੋਈ ਟੀਮ ਵੀ ਲਗਾਈ ਗਈ ਤੁਹਾਡੇ?
ਹਾਂ- ਹਾਂਜੀ ਹਾਂਜੀ ਔਰ ਸਪੈਸ਼ਲ ਟੀਮ ਲਗਾਈ ਗਈ ਹੈ ਉਹਨੂੰ ਟ੍ਰੇਸ ਕਰਨ ਵਾਸਤੇ।